ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪੋਲੀਐਸਟਰ ਕੱਪੜਿਆਂ 'ਚ ਆ ਰਿਹਾ, ਉਹਦੇ ਬਾਰੇ ਗੱਲ ਕੀਤੀ ਸੀ ਕਿ ਨਾਈਲੋਨ ਹੋ ਗਿਆ, ਐਕਰੈਲਿਕ ਹੋ, ਸਾਰੇ ਕੱਪੜਿਆਂ ਸਾਡੇ 'ਚ ਆ ਰਿਹਾ, ਇਹਦੇ ਬਾਰੇ ਗੱਲ ਕੀਤੀ ਸੀ। ਪਰ ਇਹਦਾ ਹੱਲ ਕੀ ਆ, ਉਹਦੇ ਬਾਰੇ ਚਰਚਾ ਕਰਾਂਗੇ। ਗੱਲ ਅਸਲ ਐਕਸਪਰਟ ਕਹਿੰਦੇ ਹੈਗੇ ਵੀ ਜਿਹੜਾ ਐਕਰੈਲਿਕ ਹੈਗਾ, ਇਹ ਜਿਹੜਾ ਕੱਪੜਿਆਂ ਵਿੱਚ ਪੋਲੀਐਸਟਰ ਹੈਗਾ, ਇਹ ਹਮੇਸ਼ਾ ਰਹੂਗਾ, ਕਿਉਂਕਿ ਸਾਡੀ ਜਿਹੜੀ ਦੂਸਰਾ ਫੈਬਰਿਕ ਹੈਗਾ, ਨੈਚੁਰਲ ਫੈਬਰਿਕ ਹੈਗਾ, ਉਹ ਐਵਰ ਇਨਕਰੀਜ਼ਿੰਗ ਡਿਮਾਂਡ ਜਿਹੜੀ ਹੈਗੀ ਉਹਨੂੰ ਪੂਰਾ ਨਹੀਂ ਕਰ ਸਕਦਾ। ਪਰ ਇਹ ਮਾਡਲ ਜਿਹੜਾ ਹੈਗਾ, ਜਿਹੜਾ ਪਲਾਸਟਿਕ ਦਾ ਕੱਪੜਿਆਂ ਵਿੱਚ ਆਉਣਾ, ਇਹ ਸਸਟੇਨੇਬਲ ਨਹੀਂ ਹੈਗਾ। ਹੁਣ ਇੰਡੀਆ ਨੂੰ ਐਡਰੈਸ ਕਰਨਾ ਪੈਣਾ ਆਪਣੇ ਲੈਵਲ 'ਤੇ, ਲਾਅ ਵਿੱਚ ਲਿਆਉਣਾ ਪੈਣਾ ਵੀ ਪੋਲੀਐਸਟਰ ਨੂੰ ਜਿਹੜਾ ਹੈਗਾ ਉਹਨੂੰ ਪਲਾਸਟਿਕ ਡਿਕਲੇਅਰ ਕਰਨਾ ਪੈਣਾ, ਵੀ ਇਹ ਲਾਜ਼ ਵਿੱਚ ਲੈ ਕੇ ਉਹਨੂੰ ਮੈਨੇਜ ਕਰਨ ਦਾ ਤਰੀਕਾ ਲੱਭਣਾ ਇੰਡੀਆ ਨੂੰ ਵੀ, ਕਿਉਂਕਿ ਇਹ ਹਜੇ ਤੱਕ ਇਹਦੇ ਮਤਲਬ ਲਾਅ ਵਿੱਚ ਨਹੀਂ ਹੈਗਾ ਇਸ ਦੀ ਮੈਨੇਜਮੈਂਟ। ਉਸ ਵਾਰ ਐਕਸਪਰਟ ਕਹਿੰਦੇ ਮੈਨੂੰ ਪਹਿਲਾ ਪਹਿਲਾ ਸਟੈਪ ਇਹ ਹੈਗਾ ਵਾ to make fashion industry accountable, ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰਨੀ ਪੈਣੀ ਹੈ। ਪਹਿਲਾ ਸਟੈਪ ਇਹ ਹੋਊਗਾ ਉਹਨੂੰ ਠੀਕ ਕਰਨ ਵਾਸਤੇ। ਜ਼ਿੰਮੇਵਾਰੀ ਕਿਵੇਂ ਆ? ਜ਼ਿੰਮੇਵਾਰੀ ਨਾ ਹੋਣ ਕਰਕੇ ਹੁਣ ਕੀ ਹੋ ਰਿਹਾ, ਉਹ ਬਲੈਂਡਡ ਮਟੀਰੀਅਲ ਯੂਜ਼ ਕਰ ਰਿਹਾ ਮਤਲਬ, ਤੇ ਕੁਛ ਉਹ 50-60% ਪੁਰਾਣਾ ਮਟੀਰੀਅਲ ਪੋਲੀਐਸਟਰ ਯੂਜ਼ ਕਰ ਰਿਹਾ ਜਿਹੜਾ ਯੂਜ਼ਡ ਹੋ ਚੁੱਕਿਆ, ਤੇ 40-50% ਉਹ ਵਰਜਨ ਮਟੀਰੀਅਲ ਪਾ ਰਿਹਾ ਨਵਾਂ। ਤਾਂ ਉਹਦੀ ਬਲੈਂਡਿੰਗ ਕਰਕੇ ਕੀ ਹੋ ਰਿਹਾ, ਤਾਂ ਉਹ ਰੀਸਾਈਕਲ ਕਰਨਾ ਮੁਸ਼ਕਲ ਹੋ ਰਿਹਾ। ਹੁਣ ਜੇ 100% ਪੋਲੀਐਸਟਰ ਦੀ ਸ਼ਰਟ ਹੋਊਗੀ ਬਣੀ ਹੋਈ, ਤਾਂ ਉਹ ਦੋ ਤਿੰਨ ਵਾਰ ਜਾਂ ਚਾਰ ਪੰਜ ਵਾਰ ਉਹ ਦੁਬਾਰਾ ਫੇਰ ਸ਼ਰਟ ਬਣ ਸਕਦੀ ਹੈ ਉਹ ਰੀਸਾਈਕਲ ਹੋ ਕੇ। ਪਰ ਜੋ ਬਲੈਂਡ ਹੋ ਜੂਗੀ, ਜੇ ਉਹਦੇ ਨਾਲ ਪੁਰਾਣਾ ਫੈਬਰਿਕ ਯੂਜ਼ ਹੋ ਗਿਆ ਤੇ ਪਲੱਸ ਨਵਾਂ ਯੂਜ਼ ਕੀਤਾ ਆਪਾਂ, ਜੇ ਉਹਦੀ ਬਲੈਂਡਿੰਗ ਹੋ ਗਈ ਤਾਂ ਉਹ ਡਾਊਨ ਸਾਈਕਲ ਹੋ ਸਕਦਾ। ਡਾਊਨ ਸਾਈਕਲ ਕਿਹਦੇ? ਕਾਰਪੇਟ, ਸਾਡੇ ਦਰੀਆਂ ਵਿੱਚ ਹੋ ਸਕਦਾ ਜਾਂ ਬੈੱਡ ਲਾਈਨਰ ਵਿੱਚ, ਇਹਦੇ ਵਾਸਤੇ ਰਹੂ, ਜਾਂ ਉਹ ਮਤਲਬ ਡੰਪ ਸਾਈਟ ਜਾਂ ਇਨਸੀਨਰੇਸ਼ਨ ਵਾਸਤੇ ਰਹਿ ਜਾਊਗਾ। ਦੂਜਾ ਉਹ ਕਹਿੰਦੇ ਹੈਗੇ ਆ, ਐਕਸਪਰਟ ਕਹਿੰਦੇ ਵੀ ਐਕਸਟੈਂਡਡ ਪ੍ਰੋਡਿਊਸਰ ਰਿਸਪੌਂਸਿਬਿਲਿਟੀ, ਇਹ ਜੇ ਤੈਅ ਹੋਊਗੀ ਤਾਂ ਜਿਹੜੀ ਪ੍ਰੋਡਿਊਸ ਕਰ ਰਹੀ ਕੰਪਨੀ ਉਹਦੀ ਜ਼ਿੰਮੇਵਾਰੀ ਤੈਅ ਹੋਊਗੀ, ਤਾਂ ਉਹ ਜਿਹੜਾ ਪ੍ਰੋਡਕਟ ਹੈਗਾ ਸਰਕੂਲਰ ਜ਼ਿਆਦਾ ਬਣ ਜਾਣਗੇ। ਮਤਲਬ ਜਿਹੜਾ ਪੋਲੀਐਸਟਰ ਹੈਗਾ ਉਹ ਮਤਲਬ ਫੇਰ ਦੁਬਾਰਾ ਫੇਰ ਪੋਲੀਐਸਟਰ 'ਚ ਕਨਵਰਟ ਹੋਊਗਾ 100% ਜੇ ਬਣਾਉਣਗੇ ਪ੍ਰੋਡਕਟ ਉਹ। ਤਾਂ ਉਹਦੇ ਲਈ ਮਤਲਬ ਕਹਿੰਦਾ ਮੈਨੂਫੈਕਚਰ ਨੂੰ ਮਤਲਬ ਕਹਿੰਦਾ ਰਿਸਪੌਂਸਿਬਿਲਿਟੀ ਲੈਣੀ ਪਊ ਤਾਂ ਸਾਡਾ ਪ੍ਰੋਡਕਟ ਜਿਹੜਾ ਹੈਗਾ ਰੀਸਾਈਕਲ ਹੋ ਸਕੇ। ਇਸ ਲਈ ਸਾਡੇ ਦੇਸ਼ ਵਿੱਚ ਕੀ ਹੈ, ਐਕਸਟੈਂਡਡ ਪ੍ਰੋਡਿਊਸਰ ਰਿਸਪੌਂਸਿਬਿਲਿਟੀ ਟਾਇਰਾਂ ਲਈ ਹੈਗੀ, ਟਾਇਰ ਮਾਰਕੀਟ ਲਈ ਹੈਗੀ ਆ, ਸਾਡੇ ਪਲਾਸਟਿਕ ਦੀ ਵੀ ਐਕਸਟੈਂਡਡ EPR ਹੈਗਾ ਤੇ ਬੈਟਰੀਆਂ ਲਈ ਹੈਗਾ, ਈ ਵੇਸਟ ਲਈ ਹੈਗਾ। ਪਰ ਇਹ ਜਿਹੜਾ ਸਾਡਾ ਮਤਲਬ ਪੋਲੀਐਸਟਰ ਹੈਗਾ, ਬੇਸ ਟੈਕਸਟਾਈਲ ਵੇਸਟ ਹੈਗਾ, ਇਹਦੇ ਲਈ ਕੋਈ EPR ਨਹੀਂ ਹੈਗਾ। ਹੁਣ ਇਸ ਦੇ ਸਿਲਸਿਲੇ 'ਚ ਫਰਾਂਸ ਨੇ 2008 ਵਿੱਚ EPR introduce ਕੀਤਾ ਹੈਗਾ ਟੈਕਸਟਾਈਲ ਤੇ ਫੁੱਟਵੇਅਰ ਵਾਸਤੇ। ਤਾਂ ਉਹਦੇ ਨਾਲ ਹੁਣ ਕੀ ਉਹਦਾ ਜਿਹੜੇ ਉਹਨਾਂ ਦੇ ਜਿਹੜੇ ਹੈਗੇ ਆ ਕਲੈਕਸ਼ਨ ਰੇਟ ਵੱਧ ਗਿਆ ਇਹਦਾ ਟੈਕਸਟਾਈਲ ਵੇਸਟ ਦਾ। ਸਿਮਿਲਰਲੀ ਜਿਹੜੇ ਯੂਰਪੀਅਨ ਕੰਟਰੀਆਂ ਹੈਗੀਆਂ ਉਹ ਵੀ ਕੋਸ਼ਿਸ਼ ਕਰੇ ਸਾਡੀ ਕਲੈਕਸ਼ਨ ਹੋ ਪਾਵੇ ਜਿਹੜੇ ਸਾਡਾ ਹੈਗਾ। ਜੇ ਇਹਨੂੰ ਰੀਸਾਈਕਲੇਬਲ ਬਣਾਵਾਂਗੇ, ਜੇ ਅਕਾਊਂਟੇਬਿਲਟੀ ਤੈਅ ਹੋਊਗੀ, ਤਾਂ ਮਤਲਬ ਕਹਿਣ ਦਾ ਇਹਦੀ ਕਲੈਕਸ਼ਨ ਈਜ਼ੀ ਹੋ ਜੂ ਤੇ ਰੀਸਾਈਕਲ ਹੋ ਪਾਊਗਾ ਜਿਹੜਾ ਟੈਕਸਟਾਈਲ ਵੇਸਟ ਹੈਗਾ। ਜੇ ਓਵਰਆਲ ਗੱਲ ਕਰੀਏ ਆਪਾਂ ਤਾਂ ਟੈਕਸਟਾਈਲ ਇੰਡਸਟਰੀ ਜਿਹੜੀ ਹੈਗੀ ਆ ਉਹਨਾਂ ਨੂੰ ਸਰਕੂਲਰ ਇਕਨੋਮੀ ਵੱਲ ਆਉਣਾ ਪੈਣਾ, ਤਾਂ ਜੋ ਜਿਹੜਾ ਸਾਡਾ ਇਹ ਵੇਸਟ ਹੈਗਾ ਜੇ ਵੱਧਦਾ ਤੇ ਇਹਨੇ ਘਟਣਾ ਨਹੀਂ ਹੈਗਾ, ਇਹਨੇ ਦੁਨੀਆ ਲੈਵਲ 'ਤੇ ਪਾਪੂਲੇਸ਼ਨ ਵੱਧਦੀ ਜਾਣੀ ਆ ਔਰ ਫੈਸ਼ਨ ਜਿਹੜਾ ਹੈਗਾ ਵੱਧਦਾ ਤੁਰਿਆ ਜਾਣਾ ਹੈਗਾ ਤੇ ਇਹਦੀ ਯੂਜ਼ ਕੰਜ਼ੰਪਸ਼ਨ ਵੱਧਦੀ ਤੁਰੀ ਜਾਣੀ ਹੈਗੀ। ਇਸ ਲਈ ਇੰਡਸਟਰੀ ਨੂੰ ਮਤਲਬ ਕਹਿਣ ਦਾ ਐਕਸਟੈਂਡਡ ਪ੍ਰੋਡਿਊਸਰ ਰਿਸਪੌਂਸਿਬਿਲਿਟੀ ਤਹਿਤ ਇਹਨੂੰ ਸਰਕੂਲਰ ਵੱਲ ਨੂੰ ਆਉਣਾ ਪੈਣਾ, ਰੀਸਾਈਕਲੇਬਲ ਨੂੰ ਆਉਣਾ ਪੈਣਾ ਹੈ। ਔਰ ਇੰਡੀਆ ਵਰਗੀ ਕੰਟਰੀ ਜਿਹੜੀ ਹੈ ਉਹਦੇ ਲਈ ਗੌਰਮੈਂਟ ਨੂੰ ਕਲੀਅਰ ਕੱਟ ਗਾਈਡਲਾਈਨਸ ਬਣਾਉਣੀਆਂ ਚਾਹੀਦੀਆਂ ਇਹਦੀ ਪ੍ਰੋਡਕਸ਼ਨ ਦੀ ਆ ਤੇ ਇਸ ਵੇਸਟ ਦੀ ਮੈਨੇਜਮੈਂਟ ਦੀਆਂ ਮਤਲਬ।